ਕੌਰ ਉਹਨਾਂ ਦਾ ਨਾਮ ਆ ਤੇ ਬਜ਼ੁਰਗ ਆ ਕਾਫੀ, ਪਰ ਉਹਨਾਂ ਦੀ ਇੱਕ ਖਾਸੀਅਤ, ਉਹਨਾਂ ਦੇ ਬੱਚੇ ਜਿਹੜੇ ਆ ਨਿਊਜ਼ੀਲੈਂਡ ਦੇ ਵਿੱਚ ਉਹਨਾਂ ਦੀ ਫੈਮਿਲੀ ਰਹਿੰਦੀ ਆ, ਔਰ ਬੱਚੇ ਜਦੋਂ ਨਹੀਂ ਪੱਕੇ ਹੋਏ ਸੀ, ਕੱਚੇ ਸੀਗੇ, ਤਾਂ ਬੀਜੀ ਅ, ਅਰਦਾਸ ਕਰਦੇ ਸੀਗੇ ਪਰਮੇਸ਼ਰ ਜੀ ਦੇ ਅੱਗੇ ਕਿ ਮੇਰੇ ਜਿਹੜੇ ਫੈਮਿਲੀ ਆ ਪ੍ਰਭੂ ਤੁਸੀਂ ਉਹਨਾਂ ਦੀ ਇੱਜ਼ਤ ਪੱਤ ਰੱਖਿਓ, ਤੁਸੀਂ ਉਹਨਾਂ ਨੂੰ ਉੱਥੇ ਲੈ ਕੇ ਗਏ ਤੇ ਤੁਸੀਂ ਉੱਥੇ ਦੀਆਂ ਸਾਰੀਆਂ ਚੀਜ਼ਾਂ ਕਰਨੀਆਂ ਪੂਰੀਆਂ। ਬੀਜੀ ਨੇ ਪਹਿਲਾਂ ਹੀ ਲੰਗਰ ਲਗਾ ਦਿੱਤਾ। ਬੀਜੀ ਨੂੰ ਪੁੱਛਿਆ, ਬੀਜੀ ਇਹ ਕਾਹਦਾ ਲੰਗਰ ਆ? ਬੀਜੀ ਕਹਿੰਦੇ ਪ੍ਰਭੂ ਨੇ ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਖੁਸ਼ਖਬਰੀ ਜੋ ਦੇਣੀ ਆ ਤੇ ਮੈਂ ਕਹਿੰਦੀ ਆਪਾਂ ਪਹਿਲਾਂ ਹੀ ਕੰਮ ਕਰ ਦਈਏ। ਪਹਿਲਾਂ ਹੀ ਲੰਗਰ ਲਗਾ ਦਿੱਤਾ ਬੀਜੀ ਨੇ। ਫਿਰ ਉਹਨਾਂ ਬੱਚਿਆਂ ਦੀ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਐਡਮਿਸ਼ਨਸ ਹੋਣੀਆਂ ਸੀ, ਬੀਜੀ ਨੇ ਫਿਰ ਤੋਂ ਪਹਿਲਾਂ ਹੀ ਲੰਗਰ ਲਗਾ ਦਿੱਤਾ। ਕਹਿੰਦੇ ਮੇਰੇ ਨਿਆਣਿਆਂ ਦੀਆਂ ਐਡਮਿਸ਼ਨਾਂ ਦੀ ਖਬਰ ਆਉਣੀ ਵਾਲੀ ਆ, ਐਡਮਿਸ਼ਨ ਦੀਆਂ ਖਬਰਾਂ ਜਦੋਂ ਵੀ ਆਉਣਗੀਆਂ ਦੇਖੀ ਜਾਊਗੀ, ਆਪਾਂ ਪਹਿਲਾਂ ਲੰਗਰ ਲਾਈਏ, ਸਾਨੂੰ ਪ੍ਰਭੂ ਤੇ ਭਰੋਸਾ ਹੈ ਕਿ ਪ੍ਰਭੂ ਨੇ ਉਹ ਕੰਮ ਕਰ ਦਿੱਤੇ ਆ। ਤਾਂ ਬੀਜੀ ਨੇ ਚਾਰ ਪੰਜ ਲੰਗਰ ਜਿਹੜੇ ਸੀਗੇ ਨਾ ਉਹ ਪਹਿਲਾਂ ਹੀ ਲਗਾ ਦਿੱਤੇ। ਔਰ ਹੁਣ ਤੱਕ ਦੀ ਉਹਨਾਂ ਦੀ ਹੈਬਿਟ ਆ ਕਿ ਕੋਈ ਵੀ ਉਹ ਅਰਦਾਸ ਕਰਦੇ ਆ ਨਾ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜੀ ਆ ਸਵੀਟਸ ਲੈ ਕੇ ਚਰਚ ਦੇ ਵਿੱਚ ਆ ਜਾਣਾ, ਉਹਨਾਂ ਨੇ ਮਿੱਠਾ ਲੈ ਕੇ ਚਰਚ ਦੇ ਵਿੱਚ ਆ ਜਾਣਾ, ਅ, ਕਿਉਂਕਿ ਉਹਨਾਂ ਨੇ ਕਹਿਣਾ ਮੈਨੂੰ ਪਤਾ ਹੈ ਮੇਰੇ ਪਰਮੇਸ਼ਵਰ ਤੇ ਕਿ ਅਸੀਂ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ ਹਾਂ, ਸਾਡਾ ਪਰਮੇਸ਼ਵਰ ਸਾਨੂੰ ਸ਼ਰਮਿੰਦਾ ਨਹੀਂ ਹੋਣ ਦਿੱਤਾ। ਕੰਮ ਤਾਂ ਹੋਏ ਆ, ਜਦੋਂ ਸਹੀ ਸਮਾਂ ਆਇਆ ਤੇ ਆਪਾਂ ਨੂੰ ਖਬਰਾਂ ਆ ਜਾਣੀਆਂ ਆ, ਕੰਮ ਕੀਤੇ ਹੀ ਆ ਪ੍ਰਭੂ ਨੇ, ਸਾਰਾ ਕੁਝ ਕੀਤਾ ਆ ਪ੍ਰਭੂ ਨੇ, ਬਸ ਆਪਾਂ ਨੂੰ ਖਬਰ ਆਉਣ ਵਾਲੀ ਆ, ਆਓ ਮਿੱਠਾ ਖਾਓ, ਤੁਸੀਂ ਚਾਹ ਪਾਣੀ ਪੀਓ। ਤਾਂ ਰੀਅਲੀ ਮੈਂ ਉਹਨੂੰ ਕ- ਉਹ ਉਹਨੂੰ ਲੇਡੀ ਨੂੰ ਅਗਰ ਕਹਿਣਾ ਹੋਏ ਹਨਾ, ਤਾਂ ਜਿੱਦਾਂ ਮੈਨ ਆਫ ਫੇਥ ਹੈ ਨਾ, she is woman of faith. ਉਹ ਵਿਸ਼ਵਾਸ ਵਿਸ਼ਵਾਸੀ ਕੌਣ ਹੁੰਦਾ ਨਾ, ਤੇ ਉਹ ਬੀਜੀ ਸਾਡੇ ਸਾਡੀ ਚਰਚ ਦੇ ਵਿੱਚ ਇੱਕ ਵੈਰੀ ਗੁੱਡ ਐਗਜ਼ਾਮਪਲ ਆ, ਬਹੁਤ ਹੀ ਚੰਗੀ ਉਦਾਹਰਣ ਹੈ। ਔਰ ਐਸਾ ਵਿਸ਼ਵਾਸ ਉਸ ਲੇਡੀ ਦਾ ਕਿ ਕਿੰਨੇ ਮਰੇ ਹੋਏ ਜਾਨਵਰਾਂ ਦੇ ਲਈ ਉਹਨੇ ਪ੍ਰੇਅਰ ਕੀਤੀ ਤੇ ਉਹ ਜਾਨਵਰ ਹੀ ਜੀ ਉੱਠੇ। ਮਤਲਬ ਉਹਨਾਂ ਦੇ ਪਿੰਡ ਦੇ ਵਿੱਚ ਦੋ ਤਿੰਨ ਕੇਸ ਏਦਾਂ ਦੇ ਹੋਏ ਕਿ ਜਾਨਵਰ ਜਿਹੜੇ ਸੀਗੇ, ਅਹ, ਦੁ- ਦੁੱਧ ਵਾਲੇ ਜਿਹੜੇ ਸੀ, ਚੰਗੇ ਲਵੇਰੇ ਵਾਲੇ, ਅਹ, ਇੱਕ ਵਾਰੀ ਗਾਂ ਮਰ ਗਈ ਤਾਂ ਬੀਜੀ ਗਏ ਤੇ ਬੀਜੀ ਨੇ ਜਾ ਕੇ ਪ੍ਰੇਅਰ ਕੀਤੀ ਉਹਦੇ ਉੱਤੇ, ਕਹਿੰਦੇ ਏਦਾਂ ਕਿੱਦਾਂ ਤੂੰ ਮਰ ਗਈ, ਏਦਾਂ ਨਹੀਂ ਤੂੰ ਮਰ ਸਕਦੀ, ਚੱਲ ਉੱਠ। ਕਹਿੰਦੇ ਐਵੇਂ ਹੀ ਇਹਨਾਂ ਨੇ ਰੌਲਾ ਪਾਇਆ ਮਰ ਗਈ ਮਰ ਗਈ, ਮੇਰਾ ਪ੍ਰਭੂ ਜਿੰਦਾ ਹੈ ਨਾ, ਚੱਲ ਉੱਠ ਤੈਨੂੰ ਮੈਂ ਕਹਿੰਦੀ। ਤੇ ਗਾਂ ਉੱਠ ਗਈ। ਏਦਾਂ ਹੀ ਮੱਝ ਦੇ ਨਾਲ ਹੋਇਆ, ਜਿਹਦੇ ਲਈ ਉਹ ਪ੍ਰੇਅਰ ਕਰਦੇ ਆ, ਉਹ ਉਹ ਜਿਹੜਾ ਬੰਦਾ ਆ ਉਹਦੀ ਲਾਈਫ ਦੇ ਵਿੱਚ ਬਹੁਤ ਵਧੀਆ ਕੰਮ ਹੋ ਜਾਂਦਾ ਆ, ਉਹਦੀ ਪ੍ਰਾਰਥਨਾ ਦਾ ਉੱਤਰ ਆਉਂਦਾ ਆ। ਕਿਉਂ? ਕਿਉਂਕਿ ਬੀਜੀ ਦਾ ਆਪਣਾ ਫੇਥ ਬਹੁਤ ਆ, ਉਹ ਉਹਨਾਂ ਦੇ ਅੰਦਰ ਵਿਸ਼ਵਾਸ ਬਹੁਤ ਆਪਣੇ ਪਰਮੇਸ਼ਵਰ ਦੇ ਉੱਤੇ। ਉਹ ਹਮੇਸ਼ਾ ਦੁੱਖ ਦੇ ਵਿੱਚ ਵੀ ਜਦੋਂ ਜਦੋਂ ਮਤਲਬ ਉਹਨਾਂ ਨੂੰ ਗੁੱਡ ਨਿਊਜ਼ ਨਹੀਂ ਵੀ ਮਿਲੀ, ਜਦੋਂ ਚਿੰਤਾ ਦਾ ਸਮਾਂ ਆ ਕਿ ਉਹਨਾਂ ਦੇ ਬੱਚੇ, ਉਹਨਾਂ ਦੇ ਬੇਟੇ ਨੂੰ ਇੰਗਲਿਸ਼ ਬਿਲਕੁਲ ਨਹੀਂ ਆਉਂਦੀ ਸੀ, ਪਰ ਇੰਟਰਵਿਊ ਇੰਗਲਿਸ਼ ਦੇ ਵਿੱਚ ਹੋਣੀ ਸੀਗੀ। ਤਾਂ ਬੀਜੀ ਕਹਿੰਦੇ ਕਿ ਮੁੰਡੇ ਨੂੰ ਤਾਂ, ਮੇਜਰ ਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ ਤੇ ਹੁਣ ਕਿੱਦਾਂ ਹੋਊਗੀ? ਪਰ ਉਹ ਉਹਨਾਂ ਨੇ ਕਿਹਾ ਵੀ ਤੁਹਾਨੂੰ ਆਪ ਬੋਲ ਕੇ ਇੰਟਰਵਿਊ ਦੇਣੀ ਪੈਣੀ ਪੱਕੇ ਹੋਣ ਦੀ। ਤਾਂ ਬੀਜੀ ਉਹਨੂੰ ਕਹਿੰਦੇ ਮੇਜਰਾ ਤੂੰ ਟੈਨਸ਼ਨ ਨਾ ਲਈ, ਸਾਡਾ ਪ੍ਰਭੂ ਸਾਰੀਆਂ ਭਾਸ਼ਾ ਜਾਣਦਾ ਆ, ਉਹਨੇ ਤੇਰੇ ਮੂੰਹ 'ਚ ਅੰਗਰੇਜ਼ੀ ਪਾ ਦੇਣੀ ਆ। Do you believe ਕਿ ਉਹਨਾਂ ਦੇ ਮੁੰਡੇ ਨੇ ਇੰਗਲਿਸ਼ ਦੇ ਵਿੱਚ ਇੰਟਰਵਿਊ ਕੀਤੀ ਤੇ ਉਹ ਪਾਸ ਹੋ ਗਿਆ ਉਸ ਇੰਟਰਵਿਊ ਦੇ ਵਿੱਚ, ਉਹਨਾਂ ਦੀ ਨਾਨ ਇੰਗਲਿਸ਼ ਵਿੱਚ ਇੰਟਰਵਿਊ ਦਿੱਤੀ ਤੇ ਉਹ ਪਾਸ ਹੋ ਗਈ। ਔਰ ਕੋਈ ਟਰਾਂਸਲੇਟਰ ਨਹੀਂ ਉਹਨਾਂ ਨੇ ਲੈਣ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਇਸ ਦੇਸ਼ ਵਿੱਚ ਰਹਿਣਾ ਤਾਂ ਮਸਟ ਹੈ ਕਿ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਆ, ਤੇ ਉਹ ਉਹ ਟੈਸਟ ਕਲੀਅਰ ਕਰ ਗਏ। ਇਹ ਕੀ ਆ? ਪਰਮੇਸ਼ਵਰ ਦੇ ਉੱਤੇ ਰੱਖਿਆ ਹੋਇਆ ਭਰੋਸਾ।
ਤਾਂ ਕਿੰਨਾ ਸੋਹਣਾ ਭਰੋਸਾ। ਕਹਿੰਦੇ ਮੇਰੇ ਪਰਮੇਸ਼ਰ ਨੂੰ ਸਾਰੀਆਂ ਭਾਸ਼ਾ ਆਉਂਦੀਆਂ। ਕਹਿੰਦੇ ਜਿਹੜੇ ਅੰਗਰੇਜ਼ੀ ਵਿੱਚ ਅਰਦਾਸ ਕਰਦੇ ਆ ਤੇ ਯਿਸੂ ਮਸੀਹ ਉਹ ਵੀ ਤਾਂ ਅਰਦਾਸ ਸੁਣਦੇ ਹੀ ਆ, ਉਹਨੂੰ ਅੰਗਰੇਜ਼ੀ ਆਉਂਦੀ ਕਰਕੇ ਉਹਨਾਂ ਦੀ ਅਰਦਾਸ ਸੁਣੀ ਜਾਂਦੀ। ਤੂੰ ਕਾਹਤੇ ਘਾਬਰਦਾ ਆ? ਤੈਨੂੰ ਵੀ ਆ ਜਾਣੀ ਆ, ਪ੍ਰਭੂ ਯਿਸੂ ਮਸੀਹ ਨੇ ਤੇਰੇ ਮੂੰਹ 'ਚ ਅੰਗਰੇਜ਼ੀ ਪਾ ਦੇਣੀ ਆ। ਤਾਂ ਇਦਾਂ ਹੀ ਹੋਇਆ। ਸਾਨੂੰ ਸਿੱਖਣਾ ਆ। ਦੇਖੋ, ਉਹ ਬੇਸ਼ੱਕ ਉਹ ਸਾਡੀ ਚਰਚ ਦੇ ਮੈਂਬਰ ਆ, ਪਰ ਮੈਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਕੋਲੋਂ ਸਿੱਖਦੀ ਆ, ਉਹਨਾਂ ਦੀ ਲਾਈਫ ਚੋਂ ਸਿੱਖਦੀ ਆ। ਕਦੀ ਵੀ ਇਹ ਨਾ ਸੋਚੋ ਕਿ ਮੈਂ ਹੁਣ ਇਸ ਰੈਂਕ ਤੇ ਆ ਤੇ ਮੈਂ ਕਿਸੇ ਕੋਲੋਂ ਕੁਝ ਸਿੱਖਣਾ ਨਹੀਂ ਆ।